ਹਾਂਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ। ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਬਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ।
ਏਕ ਅਨੇਕ ਵਿਆਪਕ
ਹਾਂਜੀ
ਪੂਰਕ
ਹਾਂਜੀ।
ਜਤ ਦੇ ਤੂੰ ਦੇਖੂ ਤਤ ਸੋਈ।
ਹੂੰ
ਅਨੇਕਾਂ ਘਰਾਂ ਦੇ ਵਿੱਚ ਇੱਕੋ ਹੀ ਹੈ,
ਹੂੰ
ਅਨੇਕਾਂ ਹਿਰਦਿਆਂ ਦੇ ਵਿੱਚ ਇੱਕੋ ਹੀ ਹੈ,
ਹੂੰ।
ਵਿਆਪਕ ਹੈ ਉਹ,
ਅੱਛਾ ਜੀ।
ਪੂਰਕ ਵੀ ਹੈ, ਪੂਰਾ ਵੀ ਕਰ ਰਿਹਾ।
ਪੁਰਖ ਹੈ ਜੀ।
ਹਾਂ, ਪੁਰਖ ਹੈ,
ਠੀਕ ਹੈ ਜੀ।
ਪੂਰਾ ਵੀ ਕਰ ਰਿਹਾ ਹੈ,
ਹਾਂ ਹਾਂ।
ਜੋ ਕਮੀ ਹੈ ਪੂਰੀ ਕਰ ਰਿਹਾ,
ਠੀਕ ਹੈ ਜੀ।
ਆਪਣੇ ਮਨ ਦੀ ਕਮੀ ਪੂਰੀ ਕਰ ਰਿਹਾ ਹੈ
ਹੂੰ ਹੂੰ
ਆਪੇ
ਹੂੰ ਹੂੰ।
ਪੂਰੀ ਕਰ ਰਿਹਾ। ਆਪਣੇ ਮਨ ਦੇ ਵਿੱਚ ਜੋ ਕਮੀ ਹੈ ਨਾ, ਉਹ ਪੂਰੀ ਕਰ ਰਿਹਾ।
ਠੀਕ ਹੈ ਜੀ।
ਹਰ ਹਿਰਦੇ 'ਚ ਹੈ,
ਹੂੰ ਹੂੰ।
ਜਿੱਥੇ ਮੈਂ ਦੇਖਦਾ ਉੱਥੇ ਹੈ ਉਹ।
ਹਾਂਜੀ।
ਘਟ ਘਟ ਮੈਂ ਹਰ ਜੁਗਤ ਹੈ ਸੰਤ ਉਪਕਾਰ।
ਠੀਕ। ਹੂੰ ਹੂੰ। ਮਾਇਆ ਚਿੱਤਰ ਬਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ।
ਇਹ ਅਸਲ ਦੇ ਵਿੱਚ ਬੁੱਝ ਕਿਉਂ ਨਹੀਂ ਰਹੇ ਲੋਕ,
ਹੂੰ ਹੂੰ
ਇਹ ਗੱਲ ਨੂੰ ਸਮਝ ਕਿਉਂ ਨਹੀਂ ਰਹੇ ਲੋਕ?
ਹੂੰ।
ਸਮਝ ਤਾਂ ਨਹੀਂ ਰਹੇ ਆ ਜਿਹੜੀ ਮਾਇਆ ਨਾ ਮੂਹਰੇ,
ਅੱਛਾ ਜੀ।
ਇਹ ਬਚਿੱਤਰ ਚਿੱਤਰ ਹੈ ਇਹਦਾ।
ਅੱਛਾ ਜੀ।
ਕਿਉਂਕਿ ਚਿੱਤਰ ਜਿਹੜਾ ਹੁੰਦਾ ਉਹ ਜਿਹੋ ਜਿਹਾ ਬਣਾ ਦੀ ਉਹ ਜਿਹਾ ਰਹਿੰਦਾ,
ਅੱਛਾ ਜੀ।
ਨਾ ਤਾਂ ਉਹ ਚ ਹਿੱਲਦਾ ਹਵਾ ਨਾ
ਹੂੰ ਹੂੰ।
ਨਾ ਪ੍ਰਾਣ ਹੁੰਦਾ। ਜੇ ਕੋਈ ਜੇ ਪੇੜ ਦਾ ਚਿੱਤਰ ਬਣਾ ਦਈਏ, ਵਾਧਾ ਘਟਦਾ ਨਹੀਂ ਹੈ।
ਠੀਕ ਹੈ ਜੀ।
ਜੇ ਜੇ ਪੇੜ ਦਾ ਚਿੱਤਰ ਬਣਾ ਦੋਗੇ ਉਹ ਜਿਹਾ ਰਹੂਗਾ।
ਹੂੰ ਹੂੰ।
ਪਰ ਵਿਚਿੱਤਰ ਇਸ ਕਰਕੇ ਵੱਧਦਾ ਵੀ ਹੈ, ਘਟਦਾ ਵੀ ਹੈ।
ਠੀਕ ਹੈ ਜੀ।
ਇਹ ਸੱਚੀ ਮੁੱਚੀ ਦਾ ਚਿੱਤਰ ਹੈ ਤਾਂ ਚਿੱਤਰ ਹੈ, ਪਰ ਵਿਚਿੱਤਰ ਹੈ ਚਿੱਤਰ।
ਹੂੰ ਹੂੰ
ਇਹ ਜੜ ਨਹੀਂ ਹੈ, ਚੇਤਨ ਵੀ ਇਹਦੇ ਵਿੱਚ, ਇਸ ਕਰਕੇ ਵਿਚਿੱਤਰ ਹੈ। ਜੜ ਔਰ ਚੇਤਨ ਦਾ ਸੁਮੇਲ ਹੈ।
ਹੂੰ ਹੂੰ।
ਪੱਤਾ ਨਵਾਂ ਫੁੱਟਦਾ, ਝੜ ਜਾਂਦਾ।
ਠੀਕ ਹੈ ਜੀ। ਹੂੰ।
ਉਹ ਚਿੱਤਰ ਦੇ ਵਿੱਚੋਂ ਨਹੀਂ ਪੱਤਾ ਨਵਾਂ ਫੁੱਟ ਸਕਦਾ, ਪੁਰਾਣਾ ਝੜ ਸਕਦਾ। ਜਿੰਨਾ ਬਣਾਤਾ ਛੋਟਾ ਛੋਟਾ ਹੀ ਰਹੂ।
ਹਾਂਜੀ।
ਇਹ ਇਸ ਕਰਕੇ ਚਿੱਤਰ ਤਾਂ ਜ਼ਰੂਰ ਹੈ ਦੀਂਹਦਾ ਜੋ ਅੱਖਾਂ ਨੂੰ ਸਾਡੇ ਵਿਚਿੱਤਰ ਹੈ। ਤੇ ਬਹੁਤ ਇਹ ਆਪਣੇ ਆਪਣਾ ਮੋਹ ਪੈਦਾ ਕਰ ਲੈਂਦਾ।
ਹੂੰ ਹੂੰ।
ਇਹ ਮਾਇਆ ਆਪਣਾ ਮੋਹ ਪੈਦਾ ਕਰ ਲੈਂਦੀ ਹੈ ਸਾਡੇ ਅੰਦਰ ਜ਼ਬਰਦਸਤੀ।
ਹੂੰ ਹੂੰ
ਇਹਨੂੰ ਕੋਈ ਬਿਰਲਾ ਹੀ ਬੁੱਝਦਾ ਇਹ ਕਹਾਣੀ ਨੂੰ। ਤਾਂ ਕਰਕੇ ਇਹਦੇ ਵਿੱਚੋਂ ਜਿਹੜੀ ਆਤਮਾ ਨਾ, ਇਹਦੇ ਚੋਂ ਜਿਹੜਾ ਬੈਠਾ ਨਾ ਚਿੱਤਰ ਵਿਚਿੱਤਰ ਬਣਾਉਣ ਵਾਲਾ, ਇਹਦੇ ਵਿੱਚ ਬੈਠਾ ਜਿਹੜਾ,
ਹੂੰ ਹੂੰ ਹੂੰ
ਉਹਨੂੰ ਬੁੱਝਣਾ ਮੁਸ਼ਕਲ ਹੈ। ਇਹਦੀ ਕਹਾਣੀ ਜਿਹੜੀ ਬੁੱਝਣੀ ਮੁਸ਼ਕਲ ਹੈ ਵੀ ਇਹ ਵਿਚਿੱਤਰ ਕਿਉਂ ਆ, ਵਿਚਿੱਤਰ ਤਾਂ ਹੈ, ਵਿਚਿੱਤਰ ਕਿਉਂ ਹੈ?
ਹੂੰ
ਨਹੀਂ ਤਾਂ ਜਾਇ ਜੀ ਕੋਈ ਆਪਾਂ ਮਿੱਟੀ ਦਾ ਭਾਂਡਾ ਬਣਾ ਦਿੰਦੇ ਉਹ ਜਿਹਾ ਰਹਿੰਦਾ।
ਹੂੰ ਹੂੰ
ਤੇ ਭਾਂਡਾ ਤਾਂ ਹੈ ਰੰਚ ਕਰੇ ਤੇ ਖੇਤ ਤਨ ਨਿਰਮਤ ਦੁਰਲਭ ਦੇਹ ਸਵਾਰ ਧਰੀ, ਪਰ ਇਹ ਤਾਂ ਵਧੀ ਜਾਂਦਾ ਭਾਂਡਾ,
ਠੀਕ ਹੈ।
ਬੜਾ ਹੋਈ ਜਾਂਦਾ ਭਾਂਡਾ।
ਤੇ ਜਿਹੜਾ ਅੱਖਰ ਬੇਮੋਹਿਤ ਹੈ, ਇਹਦਾ ਮਤਲਬ ਕੀ ਹੈ? ਮੋਹਿਤ ਕਰਨ ਵਾਲਾ ਕਿ ਬੇ ਜਦ ਮੂਹਰੇ ਬੇ ਲੱਗ ਗਿਆ ਤਾਂ ਉਹਦਾ ਕੀ ਮਤਲਬ ਬਣਦਾ ਜੀ?
ਨਹੀਂ ਨਹੀਂ, ਉਹ ਹੈ ਤਾਂ ਆਪਣਾ ਆਪਣਾ ਬੋਲ ਆਪ ਲਾ ਲੈਂਦਾ ਹੈ,
ਹੂੰ ਹੂੰ ਅੱਛਾ ਜੀ।
ਇਹ ਮੋਹ ਪੈਦਾ ਕਰ ਲੈਂਦਾ ਹੈ।
ਹੂੰ ਹੂੰ
ਉਹ ਜੇ ਜੇ ਹੁਣ ਅਸੀਂ ਚੇਤਰ ਨੂੰ ਕਹੀਏ,
ਠੀਕ ਹੈ ਜੀ।
ਚੇਤਰ ਦਾ ਬਾਹਰੋਂ ਜੜ ਹੈ ਫਿਰ
ਹੂੰ ਹੂੰ
ਜੇ ਬੇਮੋਹਿਤ ਦਾ ਅਰਥ, ਇਹਨੇ ਬੇਮੋਹਿਤ ਦਾ ਅਰਥ ਉਲਟਾ ਕਰਤਾ।
ਨਹੀਂ ਨਹੀਂ, ਇਹਨੇ ਵੀ ਠੀਕ ਕੀਤਾ।
ਹਾਂ
ਮੈਂ ਉਹਨੂੰ ਪੁੱਛਦਾ ਵੀ ਜੇ ਬੇ ਅੱਖਰ ਮੂਹਰੇ ਲੱਗਿਆ, ਜਿਵੇਂ ਆਪਾਂ ਕਹਿੰਦੇ ਸੀ ਨਾ ਪਿੱਛੇ ਬੇਦਰ, ਤੇ ਇਸ ਤਰ੍ਹਾਂ ਵੀ ਇੱਥੇ ਵੀ ਬੇ ਅੱਖਰ ਲੱਗਿਆ, ਵੀ ਇਹਦਾ ਕੋਈ ਫਰਕ ਪੈਂਦਾ ਇਹਨਾਂ ਨੇ ਪਿੱਛੇ?
ਹੈ ਬਿਹਤਰ। ਨਹੀਂ ਨਹੀਂ, ਕਈ ਜਗ੍ਹਾ ਜਿਹੜਾ ਵੀ ਆਉਂਦਾ ਨਾ ਸਿਆਰੀ ਨਾਲ,
ਹੂੰ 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 ਹੂੰ
ਕਈ ਜਗ੍ਹਾ ਪੋਜ਼ਿਟਿਵ ਆਉਂਦਾ, ਕਈ ਜਗ੍ਹਾ ਜਗ੍ਹਾ ਨੈਗੇਟਿਵ ਆਉਂਦਾ ਹੈ।
ਠੀਕ ਹੈ ਜੀ।
ਹੋਰ ਵੀ ਕਈ ਜਗ੍ਹਾ ਆਉਂਦਾ ਹੈ, ਕਈ ਲਫ਼ਜ਼ਾਂ 'ਚ ਆਉਂਦਾ ਹੈ।
ਹਾਂਜੀ, ਇੱਥੇ ਵੀ ਚੰਗੀ ਤਰ੍ਹਾਂ ਮੋਹੇ ਜਾਂਦੇ ਕੀਤਾ ਅਰਥ, ਫਿਰ ਠੀਕ ਹੈ ਜੀ ਉਹ।
ਹਾਂ, ਇਹ ਬੋਲਦਾ
ਠੀਕ ਹੈ ਜੀ। ਸਭ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਬਸ ਸਾਰਾ ਗੋਬਿੰਦ ਦਾ ਹੀ ਖੇਡ ਹੈ ਸਾਰਿਆਂ ਦੇ ਅੰਦਰ।
ਹੂੰ ਹੂੰ
ਕੋਈ ਜੋਤ ਹੈ ਜਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਬਾੜ ਹੈ ਨ ਘਾਟ ਹੈ ਨ ਘਾਟ ਬਾੜ ਹੋਤ ਹੈ।
ਹੂੰ
ਗੋਬਿੰਦ ਤਾਂ ਇੱਕੋ ਜਿਹਾ ਹੀ ਹੈ ਸਾਰਿਆਂ ਦੇ ਅੰਦਰ।
ਹੂੰ ਹੂੰ
ਕਿੰਨਾ ਜਾਗਦਾ ਕਿੰਨਾ ਸੁੱਤਾ ਪਿਆ,
ਅੱਛਾ ਜੀ।
ਉਹਦੇ ਗਿਆਨ ਨਾਲ ਅਗਿਆਨ ਦਾ ਹੀ ਫਰਕ ਹੈ। ਗਿਆਨ ਘੱਟ ਹੈ ਕਿਸੇ ਨੂੰ, ਕਿਸੇ ਨੂੰ ਵੱਧ ਹੈ।
ਠੀਕ ਹੈ ਜੀ। ਤੇ ਗੋਬਿੰਦ ਵੀ ਆਪਣਾ ਮੂਲ ਹੈ ਜੀ?
ਹਾਂ ਹਾਂ, ਗੋਬਿੰਦ ਪੂਰੇ ਜੀਵ ਦਾ ਹੰਸ ਦਾ ਨਾਮ ਗੋਬਿੰਦ ਹੈ ਅਸਲ 'ਚ।
ਅੱਛਾ ਜੀ।
ਵੀ ਜਿਹੜਾ ਹੰਸ ਆ ਨਾ ਗੋਬਿੰਦ ਹੈ ਉਹ,
ਅੱਛਾ ਜੀ।
ਜਿਹਨੂੰ ਕਹਾ ਅੱਗੇ ਹੰਸ ਅਕੇਲਾ,
ਹੂੰ ਹੂੰ ਜੇ ਆਪਾਂ ਇਹਨੂੰ ਇਹਦਾ ਪਦ ਪਦਛੇਦ ਕਰੀਏ ਗੋਬਿੰਦ, ਫਿਰ ਕੀ ਬਣਦਾ ਅੱਖਰ? ਗੋ।
ਉਹ ਤਾਂ ਇਹ ਇੰਦਰੀਆਂ ਨੂੰ ਕਹਿੰਦੇ ਨੇ।
ਅੱਛਾ ਜੀ।
ਇਹ ਇਹਨਾਂ ਨੇ ਅਰਥ ਰੱਖਿਆ ਹੈ ਮਾਇਆ ਦੇ ਵਿੱਚ, ਅਸੀਂ ਰੱਖਦੇ ਹਾਂ ਇਹਨੂੰ ਚੇਤਨ ਦੇ ਵਿੱਚ ਅਰਥ,
ਅੱਛਾ ਜੀ।
ਜਿਹਦੇ ਨਾਲ ਸੁਰਤ ਨੇ ਜੁੜਨਾ,
ਹਾਂ ਹਾਂ।
ਧਿਆਨ ਇਹਦੇ ਨਾਲ ਜੁੜਨਾ ਅਖੀਰ ਜਾ ਕੇ
ਹੂੰ, ਇਹ ਉਹ ਬਿੰਦੂ ਹੈ ਜੀ।
ਉਹ ਬਿੰਦੂ ਜਿੱਥੇ ਜੁੜਨਾ ਸੁਰਤ ਨੇ ਅਸੀਂ ਹੈਂ
ਹਾਂ ਹਾਂ। ਠੀਕ ਹੈ ਜੀ। ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ ਰਹਾਉ।
ਸੂਤ ਇੱਕੋ ਹੀ ਹੁੰਦਾ, ਜਿਵੇਂ ਇੱਕ ਧਾਗਾ ਹੋਵੇ,
ਠੀਕ ਹੈ ਜੀ।
ਹਜ਼ਾਰਾਂ ਹੀ ਉਹਦੇ ਵਿੱਚ ਚੀਜ਼ਾਂ ਪਰੋ ਦਈਏ, ਅਲੱਗ-ਅਲੱਗ ਪਰੋ ਦਈਏ, ਮਣਕੇ ਪਰੋ ਦਈਏ, ਫੁੱਲ ਪਰੋ ਦਈਏ, ਕੁਝ ਵੀ ਪਰੋ ਦਈਏ।
ਠੀਕ ਹੈ ਜੀ।
ਸੂਤ ਇੱਕ
ਮਣ ਸਤ ਸਹੰਸ ਜੈਸੇ।
ਬਣ ਕੇ
ਹਾਂਜੀ, ਮਣ ਕੇ, ਹਾਂਜੀ।
ਬਣ ਕੇ ਜਿੰਨੇ ਮਰਜ਼ੀ ਹੋਣ, ਸੱਤ ਸੰਤ ਹੋਣ ਚਾਹੇ,
ਸੱਤ ਦਾ ਮਤਲਬ ਹੁੰਦਾ ਸੱਤ ਜੀ, ਸੈਵਨ।
ਉਹ ਸੱਤ ਦਾ ਮਤਲਬ ਹੈ ਸੈਵਨ,
ਠੀਕ ਹੈ ਜੀ, ਠੀਕ ਹੈ ਜੀ।
ਸੱਤ ਸੌ ਪਰੋ ਦਈਏ।
ਹੂੰ ਹੂੰ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ ਰਹਾਉ।
ਸਾਰਿਆਂ ਦੇ ਵਿੱਚ ਪ੍ਰਭ ਓਤ ਪੋਤ ਹੈ,
ਹਾਂ ਹਾਂ।
ਓਤ ਪੋਤ ਹੈ ਸਾਰਿਆਂ ਦੇ ਵਿੱਚ। ਇਹ ਆ ਰਹੀ ਇੱਕ ਸੂਤ ਪਰੋਏ ਬਣੀਏ, ਪਿੰਨ ਪਿੰਨ ਗਾਡੀ ਪਿੰਨ ਪਿੰਨ ਤਣੀਏ।
ਠੀਕ ਹੈ ਜੀ। ਹੂੰ ਹੂੰ।
ਇਹ ਸਾਰਿਆਂ 'ਚ ਹੈ ਪ੍ਰਭ, ਪ੍ਰਭ ਆਕਾਸ਼ ਦੇ ਰੰਗ ਹੀ ਹੈ ਸਾਰਿਆਂ 'ਚ।
ਓਤ ਪੋਤ ਇਹ ਆਮ ਕਹਿੰਦੇ ਹੁੰਦੇ ਆ ਵੀ ਜਿਵੇਂ ਤਾਣਾ ਪੇਟਾ ਹੁੰਦਾ ਹੈ, ਉਸ ਤਰ੍ਹਾਂ ਓਤ ਪੋਤ ਦਾ।
ਹਾਂ, ਓਤ ਪੋਤ ਤਾਣਾ ਪੇਟਾ ਤਾਂ ਨਹੀਂ ਕਹਿ ਸਕਦੇ ਆਪਾਂ,
ਅੱਛਾ ਜੀ।
ਆਪਾਂ ਦੁੱਧ ਦੇ ਵਿੱਚ ਜਿਵੇਂ ਪਾਣੀ ਰਲ ਜਾਂਦਾ ਹੈ ਕਹਿ ਸਕਦੇ ਹਾਂ।
ਅੱਛਾ ਜੀ।
ਪਾਣੀ ਯਾਰ ਦੁੱਧ ਨੂੰ ਇਕੱਠੇ ਕਰ ਦਈਏ
ਹੂੰ ਹੂੰ ਠੀਕ ਹੈ ਜੀ।
ਜਾਂ ਪਾਣੀ ਦੇ ਨਾਲ ਪਾਣੀ ਮਿਲਾ ਦਈਏ,
ਠੀਕ ਹੈ ਜੀ।
ਪਾਣੀ ਦੇ ਪਾਣੀ ਦੇ ਬਰਾਬਰ ਦੀਆਂ ਦੋ ਇੱਕ ਚੀਜ਼ਾਂ ਹੋ ਗਈਆਂ ਨਾ। ਪਾਣੀ ਦੁੱਧ ਦਾ ਤਾਂ ਕਹਿੰਦੇ ਆ ਵੀ ਪ੍ਰਭ ਜਿਹੜਾ ਹੈਗਾ ਫਿਰ ਉਹਨੂੰ ਦੁੱਧ ਮੰਨ ਕੇ ਚੱਲਾਂਗੇ, ਜੀਵ ਨੂੰ ਪਾਣੀ ਮੰਨ ਕੇ ਚੱਲਾਂਗੇ।
ਠੀਕ ਹੈ ਜੀ।
ਐ ਉਹ ਪੋਤ ਹੈ। ਤਾਣਾ ਪੇਟਾ ਕੁਝ ਹੋਰ ਚੀਜ਼ ਬਣ ਜਾਂਦੀ ਹੈ ਫਿਰ ਥੋੜੀ ਜਿਹੀ,
ਠੀਕ ਹੈ ਜੀ। ਜਲ ਤਰੰਗ ਅਰ ਫੇਨ ਬੁਦਬੁਦਾ ਜਲ ਤੇ ਭਿੰਨ ਨਾ ਹੋਈ।
ਜਿਵੇਂ ਜਲ ਜਾਂ ਫੇਰ ਝੱਗ ਹੁੰਦੀ ਹੈ ਪਾਣੀ ਦੇ ਉੱਤੇ,
ਅੱਛਾ ਜੀ।
ਉਹ ਜਿਹੜੇ ਬੁਲਬੁਲੇ ਹੁੰਦੇ ਨੇ ਨਾ ਬਣ ਜਾਂਦੇ ਝੱਗ ਦੇ ਜਲ ਦੇ ਉੱਤੇ।
ਹੂੰ ਹੂੰ। ਹਾਂਜੀ।
ਜਲ ਤਾਂ ਉਹ ਫਿਰ ਜਲ ਤੋਂ ਜੇ ਉਹਨੂੰ ਵੱਖਰਾ ਕਰੀਏ ਤਾਂ ਵੱਖਰਾ ਨਹੀਂ ਹੋ ਸਕਦਾ ਉਹ।
ਹੂੰ ਹੂੰ।
ਜੇ ਚੱਕ ਕੇ ਆਪਾਂ ਜਾਈਏ ਬੁਲਬੁਲੇ ਕਿਤੇ ਅਲੱਗ ਲੈ ਜਾਈਏ, ਫਿਰ ਉਹ ਜਲ ਤੇ ਭਿੰਨ ਨਹੀਂ, ਉਹ ਹਵਾ ਪੈ ਜਾਣੀ ਹੈ। ਜਲ ਤੇ ਭਿੰਨ ਕਰਨੇ ਥੱਲੇ ਦੀ ਹਵਾ ਪੈ ਜੂ, ਬੁਲਬੁਲਾ ਫੁੱਟ ਜੂ,
ਠੀਕ ਹੈ ਜੀ।
ਹਵਾ ਬਾਹਰ ਨਿਕਲ ਜੂ ਨਾ,
ਹਾਂਜੀ ਹਾਂਜੀ।
ਹਵਾ ਦੀ ਦਮੇ ਨਾਲੇ ਖੜਾ ਹੋ।
ਹਾਂ ਹਾਂ।
ਜਲ ਤੇ ਭਿੰਨ ਕਰਾਂਗੇ, ਹਵਾ ਥੱਲੇ ਬਾਹਰ ਨੂੰ ਨਿਕਲ ਜਾਣੀ ਹੈ ਬੁਲਬੁਲਾ, ਜਿਹੜਾ ਪ੍ਰੈਸ਼ਰ ਹੈ ਉਹ ਲੀਕ ਹੋ ਜਾਣਾ। ਪ੍ਰੈਸ਼ਰ ਤੇ ਬਿਨਾਂ ਬੁਲਬੁਲਾ ਨਾ ਖੜਦਾ,
ਹਾਂ ਹਾਂ, ਠੀਕ ਹੈ ਜੀ।
ਬਾਹਰਲੇ ਪ੍ਰੈਸ਼ਰ ਤੋਂ ਬੁਲਬੁਲੇ ਦੇ ਅੰਦਰਲਾ ਪ੍ਰੈਸ਼ਰ ਜ਼ਿਆਦਾ ਤਾਂ ਖੜਦਾ ਉਹ।
ਠੀਕ ਹੈ ਜੀ।
ਹਾਂ,
ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ।
ਬਸ ਇਹ ਜਿਹੜਾ ਪਰਪੰਚ ਹੈ ਨਾ ਸੰਸਾਰ, ਇਹ ਪਾਰਬ੍ਰਹਮ ਦੀ ਲੀਲਾ ਕਹਿੰਦੇ ਇਹਨੂੰ, ਇਹ ਕਹਿੰਦੇ ਆ
ਅੱਛਾ ਜੀ।
ਪਾਰਬ੍ਰਹਮ ਦੀ ਲੀਲਾ ਵੈਸੇ ਤਾਂ ਇਹ,
ਹੂੰ
ਪਰ ਜਦ ਬਾਲਕ ਆਪਣੀ ਲੀਲਾ 'ਚ ਫਸ ਜਾਂਦਾ ਨਾ,
ਹੂੰ।
ਲੀਲਾ ਦਾ ਮਤਲਬ ਹੁਕਮ ਹੁੰਦਾ,
ਅੱਛਾ ਜੀ।
ਲੀਲਾ ਹੁਕਮ ਨੂੰ ਕਹਿੰਦੇ ਨੇ।
ਹੂੰ ਹੂੰ।
Gurbani 'ਚ ਲੀਲਾ ਦਾ ਨਾਮ ਹੁਕਮ ਆਊਗਾ,
ਅੱਛਾ ਜੀ।
ਕਿਉਂਕਿ ਬਾਲ ਮਰੇ ਬਾਲਕ ਕੀ ਲੀਲਾ,
ਹੂੰ ਹੂੰ।
ਇਹ ਮਨ ਮਰਦਾ ਕਾਹਦਾ ਬਾਲਕ, ਇਹ ਜਦ ਆਪਣੀ ਲੀਲਾ ਆ ਫਸ ਜਾਂਦਾ,
ਠੀਕ ਹੈ ਜੀ।
ਆਪਣੇ ਭਾਣੇ 'ਚ ਮਰਦਾ ਹੈ, ਆਪਣੇ ਭਾਣੇ 'ਚ,
ਹੂੰ ਹੂੰ।
ਆਪਣੇ ਭਾਣੇ 'ਚ ਇਹਦਾ ਜੰਮਣਾ ਪਾਲਣਾ, ਸਭ ਉਹਦੇ ਭਾਣੇ ਚੱਲੇ, ਉਹਦੀ ਲੀਲਾ ਮੰਨ ਕੇ ਚੱਲੇ, ਫਿਰ ਮੁਕਤ ਹੈ।
ਠੀਕ ਹੈ ਜੀ।
ਫਿਰ
ਠੀਕ ਹੈ ਜੀ।
ਇਹ ਲੀਲਾ 'ਚ ਕੁਛ ਆਪਣਾ ਬਣਾਈ ਬੈਠਾ ਥੋੜਾ ਜਿਹਾ ਏਰੀਆ ਵੀ ਇੱਥੇ ਮੇਰਾ ਦਖਲ ਚੱਲੂ, ਕਿਸੇ ਦਾ ਨਹੀਂ ਚੱਲਣਾ ਚਾਹੀਦਾ।
ਠੀਕ ਹੈ ਜੀ।
ਹਾਂ,
ਅੱਛਾ, ਮੈਂ ਦੇਖਦਾ ਸੀ ਇਹਨਾਂ ਦੇ ਖੈਰ ਇੱਕ ਜਿਹੜਾ ਇਹਨਾਂ ਦਾ ਭਗਤ ਬਾਣੀ ਦਾ ਟੀਕਾ, ਉਹਦੇ 'ਚ ਔਂਕੜ ਲੱਗਿਆ ਸੀ, ਚਾਹੀਦਾ ਨਹੀਂ ਸੀ ਉਹ, ਫਿਰ ਬਾਣੀ 'ਚ ਠੀਕ ਹੈ। ਪਾਰ ਬ੍ਰਹਮ ਕੀ ਲੀਲਾ, ਮਤਲਬ ਪਾਰ ਬ੍ਰਹਮ ਮੁਕਤਾ ਚਾਹੀਦਾ। ਠੀਕ ਹੈ ਜੀ। ਵਿਚਰਤ ਆਨ ਨਾ ਹੋਈ, ਵਿਚਰਤ ਤੋਂ ਕੀ ਭਾਵ ਹੈ ਜੀ?
ਵਿਚਰਤ ਕਿ ਵਿਛੜਤ,
ਵਿਚਰਤ ਹੈ ਜੀ।
ਹਾਂ, ਜਿੰਨਾ ਚਿਰ ਵਿਚਰਦਾ ਹੈ ਵਿੱਚ, ਵਿਚਰਨਾ ਹੁੰਦਾ, ਵਿੱਚ ਰਚਿਆ ਵਿਚਾਰਣ,
ਹੂੰ ਹੂੰ
ਰਚਿਆ ਵਿਚਾਰਣ, ਵਿਚਰਦਾ ਵਿੱਚ
ਹੂੰ। ਠੀਕ ਹੈ ਜੀ। ਤੇ ਆਨ ਨਾ ਹੋਈ ਮਤਲਬ ਵੱਖਰਾ ਨਹੀਂ ਹੁੰਦਾ ਹੈ ਜੀ।
ਵੱਖਰਾ ਨਹੀਂ ਹੁੰਦਾ ਚਿਰ।
ਠੀਕ ਹੈ ਜੀ।
ਜਿੰਨਾ ਚਿਰ ਇਹਦਾ ਜੀ ਲੱਗਿਆ ਹੋਇਆ ਨਾ ਇਹ ਤੋਂ ਵਿੱਚ ਲੀਲਾ ਤੇ, ਜਿੰਨਾ ਚਿਰ ਹਾਂ ਉਹਨਾਂ ਚਿਰ ਇਹ ਅੱਡ ਨਹੀਂ ਹੋਣਾ ਚਾਹੁੰਦਾ।
ਹੂੰ ਹੂੰ। ਫੇਰ ਨਹੀਂ ਅਲੱਗ ਹੁੰਦਾ।
ਜੇ ਅੱਡ ਹੁੰਦਾ ਫਿਰ ਬੁਲਬੁਲਾ ਫੁੱਟ ਜਾਂਦਾ।
ਠੀਕ ਹੈ। ਠੀਕ ਹੈ ਜੀ।
ਉਹ ਕੀ ਕਹਿ ਰਿਹਾ, ਬੁਲਬੁਲਾ ਕੀ ਫੁੱਟ ਜਾਂਦਾ ਹੈ, ਬੁਲਬੁਲਾ ਫੁੱਟ ਜਾਂਦਾ।
ਹੂੰ ਹੂੰ। ਠੀਕ ਹੈ ਜੀ।
ਅਸਲ ਦੇ ਵਿੱਚ ਐਂ ਕਹਿ ਲਓ ਜਿਹੜਾ ਹੈ ਨਾ, ਇਹਦੇ ਵਿੱਚੋਂ ਜਿਹੜਾ ਨਿਕਲਦਾ ਨਾ ਮਨ,
ਹਾਂਜੀ।
ਜੇ ਉਹ ਮਨ ਦੇ ਵਿੱਚੋਂ ਅੱਜ Dasam Granth ਚ ਆਈ ਸੀ ਇਹ ਗੱਲ, ਅਸਲ ਚ ਉੱਥੇ ਜ਼ਿਆਦਾ ਕਲੀਅਰ ਹੋਈ ਹੋਈ ਹੈ,
ਅੱਛਾ ਜੀ।
ਬੜੇ ਸੌਖੇ ਢੰਗ ਨਾਲ ਕਲੀਅਰ ਹੋਈ ਹੋਈ ਹੈ ਇਹ ਗੱਲ।
ਹਾਂ ਹਾਂ।
ਵੀ ਜਿਹੜਾ ਇਹਦਾ ਹੁਕਮ ਹੈ ਨਾ, ਹੁਕਮ ਪਰਮੇਸ਼ਰ ਦਾ ਜਦ ਹੁੰਦਾ ਹੈ,
ਠੀਕ ਹੈ ਜੀ।
ਜਿਵੇਂ ਇੱਕ ਲਾਲਟਣ ਦੀ ਬੱਤੀ ਹੈ, ਬਹੁਤ ਕਿਸੇ ਲੈਂਪ ਦੀ ਕਹਿ ਲਓ, ਲਾਲਟਣ ਦੀ ਕਹਿ ਲਓ,
ਹੂੰ ਹੂੰ।
ਉਹਦੀ ਬਹੁਤ ਡਾਊਨ ਕਰਤੀ,
ਅੱਛਾ ਜੀ।
ਉਹਦੀ ਲੈਂਪ ਦੇ ਅੰਦਰ ਅੰਦਰ ਤਾਂ ਹੈਗੀ ਹੈ ਲਾਈਟ ਜ਼ਰੂਰ,
ਹੂੰ ਹੂੰ।
ਜਲਦੀ ਵੀ ਹੈ, ਅੰਦਰ ਲਾਈਟ ਵੀ ਉਹਦੇ,
ਠੀਕ ਹੈ ਜੀ।
ਪਰ ਕਮਰੇ 'ਚ ਲਾਈਟ ਨਹੀਂ ਕਰਦੀ ਉਹ।
ਹੂੰ ਹੂੰ।
ਚਿਮਨੀ ਤੋਂ ਵੀ ਪਤਾ ਲੱਗਦਾ ਹੈ, ਚਿਮਨੀ ਤੋਂ ਪਤਾ ਲੱਗਦਾ ਵੀ ਲਾਈਟ ਹੈ,
ਠੀਕ ਹੈ ਜੀ।
ਚਿਮਨੀ ਦੇ ਅੰਦਰ ਦਾ ਲਾਈਟ ਹੈ ਉਹਦੀ, ਚਿਮਨੀ ਦੇ ਪਤਾ ਲੱਗਦਾ ਵੀ ਚਿਮਨੀ ਦੇ ਅੰਦਰ ਲਾਈਟ ਹੈ, ਉਹ ਰੰਗ ਬਦਲਿਆ ਹੋਇਆ ਉਹਨੇ ਆਕਾਸ਼ ਦਾ।
ਹੂੰ। ਠੀਕ ਹੈ ਜੀ।
ਜਦ ਉਹਦੀ ਬੱਤੀ ਉੱਚੀ ਕਰ ਦਿੰਦੇ ਆ, ਫਿਰ ਉਹ ਲਾਈਟ ਨਿਕਲ ਕੇ ਬਾਹਰ ਆ ਜਾਂਦੀ।
ਹੂੰ ਹੂੰ।
ਬਸ ਆਹੀ ਗੱਲ ਹੈ।
ਹੂੰ ਹੂੰ। ਠੀਕ ਹੈ ਜੀ।
ਉਹਦੇ ਬਿਨਾਂ ਬੱਤੀ ਬੱਤੀ ਉੱਚੀ ਕੌਣ ਕਰੇ?
ਹੂੰ। ਗਿਆਨ ਹੀ ਕਰੂਗਾ ਉੱਚੀ।
ਬੱਤੀ ਉੱਚੀ ਕੌਣ? ਬਸ ਨਾ ਨਾ ਬੱਤੀ ਉੱਚੀ ਤਾਂ ਹੋਰ ਹੈ, ਬੱਤੀ ਉੱਚੀ ਹੁਕਮ ਦਾ ਜਿੰਨਾ ਚਿਰ ਹੁਕਮ ਓਨਾ ਚਿਰ ਬੱਤੀ ਉੱਚੀ ਰਹਿੰਦੀ ਹੈ।
ਹੂੰ। ਅੱਛਾ ਜੀ।
ਉਹ ਕਹਿੰਦੇ ਨੇ ਉਦੋਤ, ਉਦੋਤ, ਇਹ ਉਦੋਤ ਹੈ।
ਅੱਛਾ ਜੀ। ਹੂੰ ਹੂੰ।
ਅਦੋਤ ਹੁੰਦਾ ਹੈ ਮਨ ਜਿਆਦੇ ਦਾ ਜੀਵ ਆਤਮਾ ਨਿਕਲਦੀ ਹੈ ਬਾਹਰ, ਉਹਨੂੰ ਉਦੋਤ ਕਹਿੰਦੇ ਉਹਦੇ। ਹੁਣ
ਠੀਕ ਹੈ ਜੀ।
ਅਸ਼ਟ ਅਦੋਤ ਜੋ
ਹੂੰ
ਸਭੈ ਉੱਠ ਚੱਲੇ ਚੱਲ ਰਿਹਾ ਔਰ ਬਿਹਣੀ।
ਹੂੰ ਹੂੰ। ਠੀਕ ਹੈ ਜੀ।
ਜਦ ਬੱਤੀ ਉੱਚੀ ਉਹ ਕਰਦਾ ਨਾ, ਹੁਕਮ ਹੁੰਦਾ ਬੱਤੀ ਉੱਚੀ ਹੋ ਜਾਂਦੀ ਹੈ,
ਹੂੰ ਹੂੰ।
ਬਾਜਾ ਹੁਕਮ ਹੁੰਦਾ ਬੱਤੀ ਨੀਵੀਂ ਹੋ ਜਾਂਦੀ ਹੈ, ਮਨ ਖਤਮ। ਉਹ ਬੁਲਬੁਲਾ ਫੁੱਟ ਗਿਆ, ਜਿਹੜਾ ਬਾਹਰ ਬੁਲਬੁਲਾ ਬਣਿਆ ਤਾਂ ਨਾ,
ਠੀਕ ਹੈ ਜੀ। ਹੂੰ। ਹਾਂਜੀ।
ਚਾਨਣ ਦਾ ਬੁਲਬੁਲਾ ਬਣਿਆ ਤਾਂ ਨਾ ਕਾਲੇ ਹਨੇਰੇ 'ਚ,
ਠੀਕ ਹੈ ਜੀ।
ਲੈਂਪ 'ਚੋਂ ਆਊਟ ਹੋਈ ਨਾ ਲਾਈਟ ਬਾਹਰ,
ਹੂੰ ਹੂੰ।
ਕੁਝ ਏਰੀਏ 'ਚੋਂ ਚਾਨਣ ਦਾ ਬੁਲਬੁਲਾ ਬਣਿਆ ਤਾਂ ਨਾ,
ਹਾਂਜੀ।
ਉਹਨੂੰ ਬ੍ਰਹਮੰਡ ਕਹਿੰਦੇ ਨੇ, ਬ੍ਰਹਮ ਅੰਡ।
ਅੱਛਾ ਜੀ।
ਉਹ ਬ੍ਰਹਮੰਡ ਉਹੀ ਹੈ,
ਹੂੰ ਹੂੰ।
ਬ੍ਰਹਮ ਦਾ ਅੰਡੇ ਰੂਪ ਚ ਹੈ।
ਠੀਕ ਹੈ ਜੀ।
ਪਿੰਡੇ ਜਾ ਕੇ ਦੋ ਹੋ ਜਾਂਦੇ ਨੇ, ਕੁਝ ਬਾਹਰ ਉੱਤੀ ਬੱਤੀ ਹੋ ਜਾਂਦੀ ਹੈ, ਬਾਹਰ ਚਾਨਣ ਹੋਣ ਲੱਗਦਾ, ਬਾਹਰ ਵਾਲਾ ਚਾਨਣ ਸਰੀਰ ਚ ਹੁੰਦਾ, ਅੰਦਰ ਵਾਲਾ ਅੰਦਰ ਹੈ। ਉਹ
ਅੱਛਾ ਜੀ।
ਉਹ ਬੱਤੀ ਤਾਂ ਉੱਥੇ ਹੀ ਚੱਲਦੀ ਹੈ ਜਿੱਥੇ ਹੈ।
ਹੂੰ ਹੂੰ।
ਬ੍ਰਹਮ ਤਾਂ ਹੈ ਬੱਤੀ ਜਿੱਥੋਂ ਚਾਨਣ ਹੁੰਦਾ।
ਠੀਕ ਹੈ ਜੀ।
ਜਿਹੜਾ ਚਾਨਣ ਕੱਲਾ ਚਾਨਣ, ਉਹ ਉਦੋਂ ਤੋਂ ਹੋਇਆ ਹੋਇਆ ਚਾਨਣ।
ਹੂੰ ਹੂੰ। ਅੱਛਾ ਜੀ।
ਹਾਂ, ਉਹ ਮਨ ਹੁਣ ਇਹ ਤੋਂ ਜ਼ਿਆਦਾ ਆਪਾਂ ਸਮਝਾ ਨਹੀਂ ਸਕਦੇ ਇਹਨੂੰ,
ਹੂੰ। ਠੀਕ ਹੈ ਜੀ।
ਮਿਸਾਲੇ ਦੇ ਸਕਦੇ। ਹੁਣ ਕੀ ਕਰੀਏ ਹੋਰ?
ਹਾਂਜੀ। ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ।
ਮਿੱਥਿਆ ਭਰਮ
ਹੂੰ ਹੂੰ।
ਆ, ਜਿਹੜਾ ਭਰਮ ਹੈ ਸਾਰ ਮਿੱਥਿਆ। ਇਹ ਭਰਮ ਕੋਈ ਚੀਜ਼ ਨਹੀਂ, ਭਰਮ ਝੂਠ ਹੈ, ਭਰਮ ਕੁਛ ਨਹੀਂ, ਜੋਤ ਦੀ ਘਾਟ ਦਾ ਭਰਮ।
ਹੂੰ ਹੂੰ। ਅੱਛਾ ਜੀ।
ਮੇਰਾ ਕੀ ਹੈ? ਮੇਰਾ ਨਹੀਂ ਕੁਛ ਹੈਗਾ,
ਹੂੰ ਹੂੰ, ਚਾਨਣ ਨਹੀਂ ਹੈ।
ਲੈਣ ਦੀ ਹੈ ਰਾਜਨੀ ਦਾ ਨੂੰ ਹਨੇਰਾ।
ਠੀਕ ਹੈ ਜੀ।
ਜੇ ਹੋਵੇ ਹਨੇਰਾ ਕੁਛ
ਹੂੰ ਹੂੰ।
ਤਾਂ ਚਾਨਣ ਨੂੰ ਧੱਕਾ ਨਾ ਮਾਰੇ,
ਹਾਂਜੀ।
ਵਿਰੋਧ ਨਾ ਕਰੇ ਚਾਨਣ ਦਾ। ਤੇਰਾ ਚਾਨਣ ਦਾ ਵਿਰੋਧ ਨਹੀਂ ਕਰਦਾ,
ਹੂੰ ਹੂੰ।
ਅਡਾਵ ਨਹੀਂ ਦਿੰਦਾ ਇਹਨੂੰ, ਵਿਰੋਧ ਨਹੀਂ ਕਰਦਾ।
ਠੀਕ ਹੈ ਜੀ।
ਇੰਨਾ ਡਰਦਾ ਵੀ ਨਹੀਂ ਹੈ ਤੇ ਜਿੱਥੇ ਲਾਈਟ ਖੜ ਜਾ ਉੱਥੇ ਖੜ ਵੀ ਜਾਂਦਾ।
ਹੂੰ।
ਜਿੰਨੀ ਮਰਜ਼ੀ ਜ਼ੋਰ ਨਾਲ ਗੱਡੀ ਭਜਾ ਲਿਓ, ਹਨੇਰਾ ਓਨਾ ਹੀ ਭੱਜੂ ਜਿੰਨਾ ਤੁਸੀਂ ਭੱਜੋਗੇ।
ਠੀਕ ਹੈ ਜੀ।
ਜਿੱਥੇ ਤੁਸੀਂ ਸਪੀਡ ਥੋੜੀ ਕਰਤੀ ਉਹ ਵੀ ਕਰ ਲੈਂਦਾ।
ਮੈਂ ਉਹ ਪਿਛਲੇ ਹਫਤੇ ਇੱਕ ਸਕੂਲ 'ਚ ਗਿਆ ਸੀ, ਉੱਥੇ ਆਹ ਲਿਖਿਆ ਹੋਇਆ ਸੀ, ਕਹਿੰਦੇ Truth exists, only falsehood has to be invented. ਸੱਚ ਤਾਂ ਹਮੇਸ਼ਾ ਹੀ ਖੜਾ ਹੈ,
ਹਾਂ,
ਝੂਠ ਹੀ ਲੱਭਣਾ ਪੈਂਦਾ।
ਝੂਠ ਆ ਜੀ
ਤੇ ਜੇ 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 ਚਾਨਣ ਹੈਗਾ ਤਾਂ ਚਾਨਣ ਨੇ ਤਾਂ ਰਹਿਣਾ ਹੀ ਹੈ, ਹਨੇਰਾ ਤਾਂ ਉੱਥੇ ਹੈ ਹੀ ਨਹੀਂ, ਹੋ ਹੀ ਨਹੀਂ ਸਕਦਾ।
ਹਨੇਰਾ ਉੱਥੇ ਕਿੱਥੇ ਉਹਦਾ ਉਹਦੀ ਗੈਰ ਹਾਜ਼ਰੀ, ਚਾਹੇ ਸੱਚ ਦੀ ਗੈਰ ਜਾਂ ਸੱਚ ਗੁਪਤ ਹੋ ਜਾਂਦਾ ਨਾ,
ਹੂੰ। ਹਾਂਜੀ।
ਝੂਠ ਪ੍ਰਧਾਨ ਬਣ ਜਾਂਦਾ।
ਠੀਕ ਹੈ ਜੀ।
ਜਾਂ ਸੱਚ ਆਵੇ ਫੇਰ ਗੱਜਦਾ ਨਾ, ਉਹ ਕਹੇ
ਹੂੰ। ਹਾਂਜੀ।
ਮੇਰੇ ਗਾਵ ਨਹੀਂ ਪੱਚਿਆ ਇਹਦਾ ਤੀਰਥ ਰੋਆ
ਹੂੰ। ਹਾਂਜੀ। ਮਿ
ਜਿੱਥੇ ਫਿਰ।
ਮਿਥ ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ।
ਹਾਂ, ਪਰ ਉਹਨੂੰ ਅਸੀਂ ਤਾਂ ਸੱਤ ਪਦਾਰਥ ਮੰਨ ਲਿਆ। ਇਹ ਜਿਹੜਾ ਪਰਪੰਚ ਹੈ ਤਾਂ ਮਿਥਿਆ, ਸਾਰਾ ਹੀ ਭਰਮ ਹੈ। ਤੁਹਾਨੂੰ ਸੱਤ, ਇਹਦੇ ਸੱਤ ਹੋਣ ਦਾ ਭਰਮ
ਠੀਕ ਹੈ ਜੀ।
ਹੈ, ਸੰਸਾਰ ਦੇ ਸੱਚ ਹੋਣ ਦਾ। ਇਹ ਐ ਜੀ ਜੀਵਨ ਜੱਗ ਸੱਚ ਕਰ ਜਨ।
ਜਾਣਨਾ। ਠੀਕ ਹੈ ਜੀ।
ਦੁੱਖ ਇਸ ਗੱਲ ਦਾ ਤਾਂ ਉਹ ਮਨੋਰਥ ਜਿਹੜਾ ਹੈਗਾ, ਸੁਪਨ ਮਨੋਰਥ ਨੂੰ ਸੱਚ ਮੰਨ ਲਿਆ।
ਹੂੰ
ਅਰੇ ਕੁਦਰਤੀ ਗੱਲ ਹੈ, ਸੁਪਨੇ 'ਚ ਸੁਪਨਾ ਹੁੰਦਾ ਹੀ ਸੱਚਾ।
ਹੂੰ ਹੂੰ।
ਸੁਪਨੇ 'ਚ ਗਿਆਨ ਨਹੀਂ ਨਾ ਹੁੰਦਾ ਇੱਧਰ ਉੱਧਰਲਾ ਪਿਛਲਾ ਅਗਲਾ
ਠੀਕ ਹੈ ਜੀ।
ਅਗਲਾ ਪਿਛਲਾ ਗਿਆਨ ਸੁਪਨੇ 'ਚ ਹੁੰਦਾ ਹੀ ਨਹੀਂ।
ਹੂੰ ਹੂੰ।
ਜੇ ਸੁਪਨਾ ਨਾ ਹੁੰਦਾ ਸ਼ਾਇਦ ਇਸ ਜੀਵਨ ਨੂੰ ਅਸੀਂ ਸਮਝ ਨਾ ਸਕਦੇ।
ਸਭ ਤੋਂ ਜ਼ਿਆਦਾ ਸਾਨੂੰ ਵਿਸ਼ਵਾਸ ਸੁਪਨੇ 'ਚੋਂ ਆਊਗਾ ਇਹ ਜੀਵਨ ਬਾਰੇ Gurbani ਤੇ।
ਹੂੰ ਹੂੰ। ਅੱਛਾ ਜੀ।
ਸੁਪਨੇ ਦੇ ਵਿੱਚ ਸਾਨੂੰ ਜਿਹੜਾ ਜੀਵਨ ਸਾਡਾ ਪਿੱਛੇ ਲੰਘ ਗਿਆ ਕਈ ਵਾਰ ਉਹਦਾ ਵੀ ਗਿਆਨ ਨਹੀਂ ਹੁੰਦਾ।
ਹੂੰ ਹੂੰ।
ਜੇ ਪਿਛਲਾ ਸੁਪਨਾ ਆ ਜਾਏ ਤਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਅਜੋ ਉਸੇ ਉਮਰ ਦੇ ਵਿੱਚ ਹਾਂ, ਉਹੀ ਕੁਝ ਕਰ ਰਹੇ ਹਾਂ, ਐ ਸਾਲ ਲੰਘ ਗਏ ਦਾ ਗਿਆਨ ਨਹੀਂ।
ਹਾਂਜੀ।
ਉਹ ਕਿੱਥੇ ਚਲੇ ਜਾਂਦਾ ਹੈ ਗਿਆਨ?
ਹੂੰ ਹੂੰ।
ਜਾਗਦੀ ਸਾਰ ਕੇ ਵੀ ਆ ਜਾਂਦਾ ਉਹ ਗਿਆਨ।
ਹੂੰ ਹੂੰ।
ਸੁਪਨੇ ਜੋ ਗਿਆਨ ਕਿਉਂ ਨਹੀਂ ਹੁੰਦਾ, ਜਾਗ ਕੇ ਉਹ ਕਿਉਂ ਹੋ ਜਾਂਦਾ?
ਹੂੰ
ਇਸ ਕਿਉਂ ਦਾ ਜਵਾਬ ਉੱਥੇ ਪਿਆ ਜਿਹੜਾ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਮੈਨੂੰ ਯਾਦ ਆ ਗਿਆ ਬਹੁਤ ਕੁਝ ਜਨਮਾਂ ਦਾ।
ਹੂੰ। ਹੂੰ
ਤਾਂ ਜਾਗਦਾ ਯਾਦ ਆਉਂਦਾ ਹੀ ਹੈ, ਸਾਨੂੰ ਵੀ ਆਉਂਦਾ ਹੀ ਹੈ ਯਾਦ।
ਹੂੰ
ਸੁਪਨੇ 'ਚ ਯਾਦ ਨਹੀਂ ਹੁੰਦਾ, ਜਾਗਦੇ ਨੂੰ ਯਾਦ ਆ ਜਾਂਦਾ।
ਹੂੰ।
ਜਿਹੜਾ ਜਾਗੂਗਾ ਉਹਨੂੰ ਯਾਦ ਆ ਜਾਊਗਾ, ਜਿਹੜਾ ਨਹੀਂ ਜਾਗੂਗਾ ਉਹ ਝੱਕ ਮਾਰਦਾ ਰਹੇ ਨਾ ਮੰਨੇ, ਕੀ ਫਰਕ ਪੈਂਦਾ। ਇਸ ਕਰਕੇ ਨਹੀਂ ਲੋਕ ਮੰਨਦੇ। ਜਾਗਦਾ ਦੀ ਜਾਗਦੇ ਦੀ ਗੱਲ ਸੁਪਨੇ ਵਾਲਾ ਸੁੱਤਾ ਨਹੀਂ ਮੰਨ ਸਕਦਾ।
ਇਹੀ ਉਹ ਕਹਿ ਰਹੇ ਅਗਲੀਆਂ ਦੋ ਲਾਈਨਾਂ 'ਚ ਜੀ, ਸੁਕ੍ਰਿਤ ਮਨਸਾ ਗੁਰ ਉਪਦੇਸ਼ੀ ਜਾਗਤ ਹੀ ਮਨ ਮਾਨਿਆ।
ਹਾਂ, ਮੰਨੂਗਾ ਜਾ ਕੇ।
ਹੂੰ
ਇਹ ਗੱਲ ਨੂੰ ਸੁੱਤਾ ਪਿਆ ਆਦਮੀ ਨਹੀਂ ਮੰਨ ਸਕਦਾ, ਸਧਾਰਨ ਆਦਮੀ ਨਹੀਂ ਮੰਨ ਸਕਦਾ।
ਹੂੰ।
ਇਹ ਦੁਨੀਆ ਨੂੰ ਸੁਪਨਾ ਮੰਨ ਲਈਏ ਅਸੀਂ, ਇਹ ਗੱਲ ਗਲਤ ਹੈ। ਮੰਨਿਆ ਕਿਸੇ ਨੇ ਵੀ ਨਹੀਂ, ਕਹਿੰਦੇ ਸਾਰੇ ਹੀ ਨੇ।
ਹਾਂਜੀ।
ਜ਼ਬਾਨੀ ਕਲਾਮੀ ਸਾਰੇ ਹੀ ਮੰਨਦੇ ਨੇ, ਮਨ ਕਰਕੇ ਕੋਈ ਵੀ ਨਹੀਂ ਮੰਨਦਾ, ਸੱਚ ਕਰਕੇ ਕੋਈ ਵੀ ਨਹੀਂ ਮੰਨਦਾ।
ਮੰਨਦਾ, ਠੀਕ ਹੈ ਜੀ।
ਜਿਹੜਾ ਜਾਗਦਾ ਉਹ ਉਹ ਤਾਂ ਦੇਖ ਕੇ ਕਹਿੰਦਾ ਆ ਜਿਹੜਾ ਅਸੀਂ ਆ ਸੁਣੀ ਸੁਣਾਈ ਕਹਿੰਦੇ ਸੁਪਨੇ।
ਠੀਕ ਹੈ ਜੀ।
ਸੁਣੀ ਸੁਣਾਈ ਗੱਲ ਕਹਿਣ ਦਾ, ਜਾਗਦੇ ਦੀ ਕਹਿਣ ਦਾ, ਦੇਖ ਕੇ ਕਹਿਣ ਦਾ ਇਹੀ ਫਰਕ।
ਇਹੀ ਫਰਕ ਹੈ ਜੀ।
ਉਹਨਾਂ ਨੇ ਬਾਣੀ ਦੇਖ ਕੇ ਲਿਖੀ ਹੈ, ਅਸੀਂ ਸੁਣੀ ਸੁਣਾਈ ਗੱਲ ਕਰਦੇ
ਹਾਂਜੀ, ਅਸੀਂ ਸੁਣ ਵੱਡਾ ਆਖਿਆ ਸਭ ਕੋਈ ਕਹੀ ਜਾਂਦੇ।
ਹਾਂ।
ਕਹਿਤ ਨਾਮਦੇਉ ਹਰ ਕੀ ਰਚਨਾ ਦੇਖੋ ਹਿਰਦੈ ਵਿਚਾਰੀ।
ਸਾਡੀ ਕੋਈ ਵੀ ਅਦਾਲਤ ਦੁਨੀਆ ਦੀ ਸੁਣੀ ਸੁਣਾਈ ਗੱਲ ਦਾ ਦੀ ਗਵਾਹੀ ਨੂੰ ਐਕਸੈਪਟ ਨਹੀਂ ਕਰਦੀ।
ਹੂੰ ਹੂੰ।
ਜੇ ਗਵਾਹ ਕਹੇ ਮੈਂ ਸੁਣਿਆ ਜੀ ਇਹਨੇ ਕਤਲ ਕਰਤਾ, ਉਹ ਕਹਿੰਦਾ ਗੈਟ ਆਊਟ, ਬਾਹਰ ਨਿਕਲ ਜਾ।
ਠੀਕ ਹੈ ਜੀ।
ਉਹ ਕਹਿੰਦਾ ਜਿਹਨੇ ਦੇਖਿਆ ਕੀ ਹੋ ਜਾਓ, ਨਹੀਂ ਜਾਓ ਭੱਜੋ ਘਰ ਨੂੰ।
ਹੂੰ
ਇਹ ਸਾਰਾ ਜਿੰਨਾ ਹੋ ਰਿਹਾ ਸਾਡੇ ਪ੍ਰਚਾਰ ਜਾਗੇ ਹੋਇਆ, ਜਾਗਿਆ ਹੋਇਆ ਦੀ ਗੱਲ ਸੁੱਤੇ ਪਏ ਆਦਮੀ ਕਰ ਰਹੇ ਨੇ।
ਹੂੰ। ਹਾਂਜੀ।
ਉਹ ਜਿਹੜਾ ਜਾਗੂ ਉਹਨੂੰ ਪਤਾ ਲੱਗੂਗਾ ਇਹ ਗੱਲ ਕੀ ਹੈ।
ਹੂੰ
ਸੁੱਤਾ ਪਿਆ ਦੇ ਅਰਥ ਕਿਵੇਂ ਕਰ ਦੂਗਾ?
ਹੂੰ
ਉਹ ਸੁੱਤੇ ਪਏ ਇੱਕ ਦੂਜੇ ਨਾਲ ਲੜੀ ਜਾਂਦੇ ਨੇ, ਉਹ ਕੁਝ ਬੋਲਦਾ ਕੁਝ ਬੋਲਦਾ।
ਠੀਕ ਹੈ ਜੀ।
ਵਿਦਵਾਨ ਦੀ ਅਵਸਥਾ ਸੁੱਤੀ ਅਵਸਥਾ ਹੈ, ਗੁਰਮੁਖ ਦੀ ਅਵਸਥਾ ਜਾਗਰਤ ਅਵਸਥਾ ਹੈ।
ਠੀਕ ਹੈ।
ਦੋਹਾਂ ਅਵਸਥਾਵਾਂ ਦਾ ਫਰਕ ਹੈ।
ਠੀਕ ਹੈ ਜੀ। ਕਹਿਤ
Gurbani ਦਾ ਨਾ ਕਿ ਤੁਹਾਨੂੰ ਦੁਸ਼ਮਣੀ ਹੈ, ਨਾ ਕਿਸੇ ਗੁਰਮੁਖ ਨਾਲ ਪ੍ਰੇਮ, ਉਹਦੇ ਵਾਸਤੇ ਸਾਰੇ ਇੱਕੋ ਨੇ, ਪਰ ਸੱਚ ਇਹ ਹੈ।
ਠੀਕ ਹੈ ਜੀ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ।
ਇਹ ਤਾਂ ਹਰ ਕੀ ਰਚਨਾ, ਇਹਨੂੰ ਇਹਦੇ ਚ ਵਿਚਾਰ ਕੇ ਦੇਖ ਲਓ, ਇਹ ਕਾਹਨੂੰ ਆਪਣਾ ਕਿਸੇ ਦਾ, ਆਪਣਾ ਕਿਸੇ ਦਾ ਕਾਹਨੂੰ ਦਖਲ ਹੈ ਇਹ।
ਹੂੰ ਹੂੰ ਠੀਕ ਹੈ ਜੀ।
ਵਿਚਾਰ ਕੇ ਤਾਂ ਦੇਖੋ।
ਹੂੰ ਹੂੰ
ਚਾਹੁੰਦੇ ਅਸੀਂ ਬਹੁਤ ਕੁਝ ਹੁੰਦਾ ਤਾਂ ਉਹੀ ਹੈ ਜਿਹੜਾ ਉਹ ਚਾਹੁੰਦਾ,
ਹਾਂਜੀ।
ਅਸੀਂ ਤਾਂ ਸਾਰੇ ਹੀ ਬਹੁਤ ਕੁਝ ਚਾਹੁੰਦੇ ਹਾਂ,
ਹੂੰ ਹੂੰ
ਪਰ ਹੁੰਦਾ ਕਿਉਂ ਨਹੀਂ? ਅਸੀਂ ਬਥੇਰਾ ਕੁਝ ਕਰਦੇ ਹਾਂ, ਕੋਸ਼ਿਸ਼ਾਂ ਕਰਦੇ ਹਾਂ, ਹੁੰਦਾ ਕਿਉਂ ਨਹੀਂ?
ਠੀਕ ਹੈ ਜੀ।
ਪਾਸੇ ਤਾਂ ਉਹਦੀ ਉਹ ਲੀਲਾ, ਉਹਦੀ ਰਚਨਾ, ਦੇਖੋ ਹਿਰਦੇ ਵਿਚਾਰੀ।
ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ।
ਬਸ ਸਾਰਿਆਂ ਦੇ ਘਟ ਘਟ ਦੇ ਵਿੱਚ ਕੋਈ ਮੁਰਾਰੀ ਆ, ਉਹ ਇੱਕ ਤਾਂ ਹੈ, ਉਹਦਾ ਸੁਭਾਅ ਇੱਕ ਹੈ, ਇੱਕ ਨਹੀਂ ਹੈ ਉਹ।
ਹੂੰ ਹੂੰ
ਇੱਕ ਦਾ ਮਤਲਬ ਇੱਥੇ ਇੱਕ ਦੇ ਅਰਥਾਂ ਦਾ ਫਰਕ ਹੈ।
ਕੇਵਲ ਏਕ ਲਿਖਿਆ ਜੀ, ਹਾਂ, ਕੇਵਲ ਏਕ ਮੁਰਾਰੀ ਹੈ ਜੀ।
ਹਾਂ,
ਠੀਕ ਹੈ ਜੀ। ਸੁਭਾਅ ਕਰਕੇ ਉਹ ਏਕਤਾ।
ਮੁਰਾਰੀ ਤਾਂ ਸ਼ਬਦ Guru ਹੈ ਫਿਰ।
ਹੂੰ ਹੂੰ
ਉਹ ਦੁਸ਼ਮਣਾਂ ਦਾ, ਸਾਡਿਆਂ ਦਾ ਦੁਸ਼ਮਣ। ਅਸੀਂ ਤਾਂ ਕਈ ਵਾਰ ਦੁਸ਼ਮਣਾਂ ਨੂੰ ਮਿੱਤਰ ਬਣਾਈ ਬੈਠੇ ਹਾਂ।
ਹੂੰ ਹੂੰ
ਅਸੀਂ ਤਾਂ ਲੋਭ ਨੂੰ ਮਿੱਤਰ ਮੰਨਿਆ ਹੋਇਆ, ਕ੍ਰੋਧ ਨੂੰ ਮਿੱਤਰ ਮੰਨਿਆ ਹੋਇਆ,
ਹੂੰ ਹੂੰ
ਤਾਂ ਹੀ ਤਾਂ ਘਰ ਵਾਲੀ ਬੈਠੀ ਹੈ ਬੁੱਧੀ।
ਹੂੰ
ਇਹ ਦਰੋਪਦੀ ਖਾਦੇ ਆ, ਪੰਜਾਂ ਨੂੰ ਲਈ ਬੈਠੀ ਆ ਘਰ, ਪਤੀ ਬਣਾ।
ਠੀਕ ਹੈ ਜੀ।
ਦਰੋਪਤੀ ਭੈੜੇ ਪਤੀ ਨੇ ਇਹਦੇ।
ਹੂੰ
ਕ੍ਰੋਧ, ਮੋਹ, ਲੋਭ, ਨਾਲੇ ਬੁਰੇ ਕਹਿੰਦੀ ਆ, ਨਾਲੇ ਘਰ ਵਾਲੀ ਬੈਠੀ ਹੈ ਇਹਨਾਂ ਨੂੰ।
ਹੂੰ
ਕਿਹੜਾ ਧਰਮ ਹੈ ਜਿਹੜਾ ਲੋਭ ਨੂੰ ਚੰਗਾ ਕਹਿੰਦਾ?
ਹਾਂਜੀ।
ਤਿਆਗ ਫੇਰ ਨਹੀਂ ਕੋਈ ਕਰਾਉਂਦਾ।
ਹੂੰ
ਕ੍ਰੋਧ ਨੂੰ ਕੋਈ ਨਹੀਂ ਚੰਗਾ ਸਮਝਦਾ, ਮੋਹ ਨੂੰ ਕੋਈ ਨਹੀਂ ਚੰਗਾ ਸਮਝਦਾ, ਨਾਲੇ ਬਕਾਰ ਨੇ, ਨਾਲੇ ਘਰੋਂ, ਨਾਲੇ ਇਹਨਾਂ ਦੀ ਅਰਦਾਸਾਂ ਕਰਾਉਣੇ ਹੋ,
ਹੂੰ
ਪੁੱਤ ਮੰਗਦੇ ਹੋ, ਉਹ ਹੈ ਨਾ ਫਿਰ ਉਹ
ਹਾਂਜੀ।
ਸੰਸਾਰ ਨਾਲੇ ਗੰਢ ਪਊਗੀ ਨਾ, ਦਰਬਾਰ ਨਾਲ ਤਾਂ ਨਾ ਪੈਣੀ ਪੁੱਤ ਨੂੰ ਗੰਢ।
ਹੂੰ ਹੂੰ
ਜੇ ਤੁਸੀਂ ਕਹਿੰਦੇ ਹੁੰਦੇ ਵੀ ਸਾਡੇ ਦੁਸ਼ਮਣ ਨੇ ਇਹ,
ਹੂੰ
ਸੱਚ ਪਰ ਇਹਨਾਂ ਦਾ ਦੁਸ਼ਮਣ, Gurbani ਦੇ ਦੁਸ਼ਮਣੇ ਮੰਨੇ ਨੇ।
ਹੂੰ
ਮੁਰਾਰੀ ਤਾਂ ਇਹਨਾਂ ਨੂੰ ਦੁਸ਼ਮਣੇ ਕਹੂਗਾ, ਮੁਰਾਰੀ ਤਾਂ ਇਹਨਾਂ ਨੂੰ ਕਦੇ ਚੰਗਾ ਕਹੂਗਾ ਹੀ ਨਹੀਂ।
ਹੂੰ ਹੂੰ
ਉਹ ਮੁਰ ਅਰੀ ਹੈ, ਮੁਰ ਅਰੀ ਦਾ ਮਤਲਬ ਹੈ ਮੇਰੇ ਦੁਸ਼ਮਣਾਂ ਦਾ ਦੁਸ਼ਮਣ।
ਅੱਛਾ ਜੀ।
ਮੁਰ ਅਰੀ ਲਫ਼ਜ਼ ਹੈ
ਹੂੰ ਹੂੰ
ਇਹ, ਮੈਂ ਮੇਰੀ ਦਾ ਦੁਸ਼ਮਣ ਹੈ
ਅੱਛਾ ਜੀ।
ਸੱਚ।
ਹਾਂ ਹਾਂ।
ਹਾਂ, ਜਿੱਥੇ ਹੰਕਾਰ ਹੈ ਉੱਥੇ ਪ੍ਰਹਾਰ ਹੈ ਇਹਦਾ
ਹੂੰ ਹੂੰ
ਸੱਚ ਦਾ।
ਹੂੰ ਹੂੰ
ਤੇ ਹੰਕਾਰ ਨਹੀਂ ਛੱਡਿਆ ਕੋਈ ਨਹੀਂ, ਪ੍ਰਹਾਰ ਫਿਰ ਸਾਡੇ ਤੇ ਹੀ ਹੋਣਾ ਇਹਦਾ,
ਠੀਕ ਹੈ ਜੀ।
ਸਾਰਿਆਂ ਦੇ ਅੰਦਰ ਹੈ ਉਹ, ਪਰ ਕਿਤੇ ਪ੍ਰਗਟ ਹੈ, ਕਿਤੇ ਪ੍ਰਗਟ ਹੈ ਨਹੀਂ।
ਹੂੰ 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 ਹੂੰ
ਬਸ ਉਹ ਪ੍ਰਗਟ ਕਰ ਲੂਗੇ ਤਾਂ ਇਹ ਹਿਰਦੇ ਚੋਂ ਭੱਜਣਗੇ, ਇਹ ਨਹੀਂ ਇਹਨਾਂ ਨੇ ਖਹਿੜਾ ਨਹੀਂ ਛੱਡਣਾ ਪੰਜਾਂ ਵਿਕਾਰਾਂ ਨੇ, ਦੁਸ਼ਮਣ ਨੇ।
ਹੂੰ
ਸੱਚ ਪ੍ਰਗਟ ਹਿਰਦੇ ਚ ਕਰੋਗੇ ਫਿਰ ਇਹ ਘਰ ਛੱਡ ਜਾਂਦੇ ਨੇ, ਬਾਲਾਂ ਨਹੀਂ ਛੱਡਦੇ। ਇਹ ਜਪ ਤਪ ਹੋਰ ਕਿਸੇ ਚੀਜ਼ ਨੂੰ ਨਹੀਂ ਘਰ ਛੱਡਦੇ।
ਹੂੰ ਹੂੰ
ਆਹੋ, ਦਾਨ ਕਰ ਲਓ ਤਾਂ ਨਹੀਂ ਛੱਡਦੇ, ਦਾਨ ਕਰ ਲਓਗੇ ਅਰਦਾਸ ਫਿਰ ਲੋਭ ਦੀ ਕਰ ਲਓਗੇ,
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਬਾਕੀ ਸਾਰਾ ਕੁਝ ਘੁਮਾ ਫਿਰਾ ਕੇ ਮਨ ਕਰਦਾ, ਮਨ ਆਪਣੇ ਮਤਲਬ ਦੀ ਚੀਜ਼ ਫਿਰ ਮੰਗਦਾ।
ਤਾਂ ਫਿਰ ਇਹਦਾ ਫਿਰ ਸਮੁੱਚਾ ਕੀ ਵੀ ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ।
ਸਾਰਿਆਂ ਦੇ ਅੰਦਰ ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ।
ਹੂੰ ਹੂੰ
ਪਰ ਜਦ ਸੁਰਨ ਸਮਾਧ ਹੋ ਜਾਂਦਾ ਨਾ ਮਨ,
ਹੂੰ ਹੂੰ
ਸੁਰਨ ਸਮਾਧ ਅਨਹਤ ਨਾਦ ਅਨਹਤ ਉੱਥੋਂ ਹੀ ਪ੍ਰਗਟ ਹੋ ਜਾਂਦਾ।
ਹੂੰ ਹੂੰ ਹੂੰ
ਮੁਰਾਰੀ ਤਾਂ ਹੈਗਾ, ਉਹ ਘਰ ਵਾਲਾ ਹੀ ਨਹੀਂ ਘਰ, ਉਪਦੇਸ਼ ਕਿਹਨੂੰ ਕਰੇ?
ਠੀਕ ਹੈ ਜੀ।
ਹਾਂ,
ਹਾਂਜੀ।
ਉਹ ਬੋਲੇ ਕਿਹਦੇ ਨਾਲ? ਘਰ ਵਾਲਾ ਤਾਂ ਘਰੇ ਨਹੀਂ ਹੈ,
ਹੂੰ ਹੂੰ
ਉਪਦੇਸ਼ ਕਿਹਨੂੰ ਕਰੇ? ਉਪਦੇਸ਼ ਲੈਣ ਵਾਲਾ ਤਾਂ ਪਰਦੇਸ ਫਿਰਦਾ, ਘਰ ਛੱਡੀ ਫਿਰਦਾ।
ਹਾਂਜੀ।
ਮੁਰਾਰੀ ਘਰ ਬੈਠਾ ਵੀ ਇੱਥੇ ਆਵੇ ਤਾਂ ਇਹਨੂੰ ਉਪਦੇਸ਼ ਕਰਾਂ ਵੀ ਭਾਈ ਆਹ ਕੰਮ ਛੱਡ ਕੇ ਆ ਤੇਰਾ ਕੰਮ ਆਇਆ ਆਇਆ ਇਸ ਕੰਮ ਆ ਨਾ ਕਰ।
ਠੀਕ।
ਉਹ ਤਾਂ ਘਰ ਵੜਿਆ ਹੀ ਨਹੀਂ, ਵੜਦਾ ਹੀ ਨਹੀਂ ਹੈ।
ਹੂੰ ਹੂੰ
ਹਾਂ, ਮੁਰਾਰੀ ਤਾਂ ਘਰੇ ਹੈ, ਘਰ ਵਾਲਾ ਘਰ ਨਹੀਂ ਹੈ, ਮਾਲਕ ਨਹੀਂ ਘਰ ਹੈ।
ਹੂੰ ਹੂੰ
ਮਾਲਕ ਆਉਂਦਾ ਜਦ ਘਰ ਨਾ ਆਉਂਦਾ, ਰੋਜ਼ ਆਉਂਦਾ ਉਹ ਤਾਂ ਰਾਤ ਨੂੰ, ਸ਼ਾਮ ਨੂੰ ਜਾਂ ਦਿਨ ਨੂੰ ਜਦ ਵੀ,
ਅੱਛਾ ਜੀ। ਹੂੰ ਹੂੰ
ਪਰ ਉਹ ਗਲੀ ਦਾ ਮੋੜ ਤੋਂ ਪਹਿਲਾਂ ਹੀ ਬੇਹੋਸ਼ ਹੋ ਜਾਂਦਾ, ਨਸ਼ੇ ਚ ਆਉਂਦਾ ਨਾ,
ਅੱਛਾ ਜੀ। ਹੂੰ ਹੂੰ
ਰੱਜ ਕੇ ਆਉਂਦਾ ਜਦੋਂ ਖਾ ਪੀ ਕੇ,
ਠੀਕ ਹੈ ਜੀ।
ਆ ਗਲੀ ਦੇ ਮੋੜ ਤੋਂ ਬੇਹੋਸ਼ ਹੋ ਜਾਂਦਾ, ਚੱਕ ਕੇ ਲਿਜਾ ਕੇ ਪਾ ਦਿੰਦੇ ਨੇ ਘਰ।
ਹੂੰ ਹੂੰ
ਭਾਈ ਜਦ ਉੱਠਦਾ ਉੱਥੇ ਹੀ ਖੜਾ ਹੁੰਦਾ।
ਹੂੰ
ਹਾਂ, ਉੱਠਦਾ ਵੀ ਭੱਜਦਾ ਇੱਕਦਮ, ਉਹਨੂੰ ਇਹ ਪਤਾ ਹੀ ਨਹੀਂ ਹੈ ਵੀ ਮੈਂ ਕਿੱਥੇ ਪਿਆ ਸੀ ਕਿੱਥੇ ਨਹੀਂ ਪਿਆ ਸੀ।
ਹੂੰ
ਸੁਰਤ ਉਹਨੂੰ ਆਉਂਦੀ ਹੈ, ਉਸੇ ਮੋੜ ਤੇ ਆ ਕੇ ਸੁਰਤ ਆਉਂਦੀ ਹੈ।
ਠੀਕ ਹੈ,
ਇਹ ਕੰਠ ਤੋਂ ਉੱਤੇ ਜਾ ਕੇ ਇਹਨੂੰ ਸੁਰਤ, ਤ੍ਰਿਕੁਟੀ ਜਾ ਕੇ ਸੁਰਤ ਆਉਂਦੀ ਹੈ। ਤ੍ਰਿਕੁਟੀ ਛੱਡ ਕੇ ਜਾ ਜਾਂਦਾ ਕੰਠ ਕੰਠ ਤੱਕ ਜਦੇ ਸੁਣ ਜਾਂਦਾ ਹੈ।
ਠੀਕ ਹੈ। ਤੇ ਪਰ ਮੁਰਾਰੀ ਦਾ ਅਰਥ ਆਪਾਂ ਪਰਮਾਤਮਾ ਕਰ ਸਕਦੇ ਹਾਂ ਜੀ?
ਹਾਂ, ਕਰ ਸਕਦੇ ਹਾਂ, ਪਰਮਾਤਮਾ ਤਾਂ ਨਹੀਂ ਕਰ ਸਕਦੇ, ਪਰਮੇਸ਼ਰ ਕਰ ਸਕਦੇ।
ਠੀਕ ਹੈ ਜੀ, ਕਿਉਂਕਿ ਇੱਥੇ ਲਿਖਿਆ ਇੱਥੇ ਪਰਮਾਤਮਾ ਹੀ ਕੀਤੇ ਜਾਂਦੇ ਹਰੇਕ ਘਟ ਵਿੱਚ ਅੰਮ੍ਰਿਤ।
ਆਤਮ ਤਾਂ ਇਹਨੇ ਆਪੇ ਬਣਨਾ, ਆਤਮ ਦਾ ਜਿੱਤ ਇਹਨੇ ਘਰੋਂ ਕੱਢ ਲੈਣਾ, ਜਿੱਤ ਲੈ ਵਕਾਰ ਇਹਨੇ ਆਪੇ ਪਰਮਾਤਮਾ, ਬਸ ਆਹੀ ਰੌਲਾ ਹੈ।
ਹੂੰ ਹੂੰ ਠੀਕ ਹੈ ਜੀ।
ਪਰਮ ਆਤਮ ਇਹਨੇ ਬਣਨਾ, ਪਰਮ ਆਤਮ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਈਸ਼ਰ ਇਹਨੇ ਬਣਨਾ, ਪਰਮ ਈਸ਼ਵਰ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਹਾਂ, ਈਸ਼ਰ ਇੱਕ ਡਿਗਰੀ ਦਾ ਨਾਮ ਹੈ।
ਠੀਕ ਹੈ ਜੀ। ਇੱਥੇ ਹੁਣ ਆਪਣਾ ਇਹ ਦੂਸਰਾ ਸ਼ਬਦ ਜਿਹੜਾ ਭਗਤ ਨਾਮਦੇਵ ਜੀ ਦਾ ਬਾਣੀ ਦੇ ਅੰਦਰ ਅੰਕਿਤ ਹੈਗਾ, ਇਹ ਇੱਥੇ ਸਮਾਪਤੀ ਹੈ ਜੀ ਇਹਦੀ।